ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਸਭ ਕੁਝ ਕਰਕੇ ਦੇਖ ਲਿਆ ਹੈ, ਭਾਵ ਕਿ ਪਾਠ ਪੂਜਾ ਕਰਕੇ ਦੇਖ ਲਿਆ ਹੈ, ਦਾਨ ਪੁੰਨ ਕਰਕੇ ਦੇਖ ਲਿਆ ਹੈ, ਸੰਗਤ ਜੀ ਸੇਵਾ ਵੀ ਕਰਕੇ ਦੇਖ ਲਈ ਹੈ, ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਫਰਕ ਨਹੀਂ ਨਜ਼ਰ ਆਉਂਦਾ, ਜ਼ਿੰਦਗੀ ਦੀਆਂ ਤਕਲੀਫਾਂ ਵੱਧਦੀਆਂ ਹੀ ਜਾ ਰਹੀਆਂ ਹਨ, ਮਨ ਨੂੰ ਸੁੱਖ ਚੈਨ ਨਹੀਂ ਮਿਲ ਰਿਹਾ, ਸ਼ਾਂਤੀ ਨਹੀਂ ਮਿਲ ਰਹੀ, ਮਨ ਹਰ ਵੇਲੇ ਬੇਚੈਨ ਰਹਿੰਦਾ ਹੈ, ਹਰ ਵੇਲੇ ਚਿੰਤਾ ਦੇ ਵਿੱਚ ਰਹਿੰਦਾ ਹੈ, ਪਰੇਸ਼ਾਨੀਆਂ ਦੇ ਵਿੱਚ ਘਿਰਿਆ ਰਹਿੰਦਾ ਹੈ। ਤਾਂ ਸੰਗਤ ਜੀ, ਕੱਲ੍ਹ ਤੋਂ ਜਾਂ ਪਰਸੋਂ ਤੋਂ ਜਦੋਂ ਤੁਹਾਡਾ ਦਿਲ ਕਰਦਾ ਹੈ, ਉਸੇ ਦਿਨ ਤੋਂ ਹੀ ਇਹ ਛੋਟੇ-ਛੋਟੇ ਬਦਲਾਵ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਦੇਖੋ। ਇਹ ਛੋਟੇ-ਛੋਟੇ ਕੰਮ ਕਰਨੇ ਸ਼ੁਰੂ ਕਰ ਦਿਓ ਤਾਂ ਦੇਖਣਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਜ਼ਰੂਰ ਹੋਵੇਗੀ। ਸੰਗਤ ਜੀ, ਤੁਹਾਡੀਆਂ ਦੁੱਖ ਤਕਲੀਫਾਂ, ਤੁਹਾਡੀਆਂ ਪਰੇਸ਼ਾਨੀਆਂ, ਟੈਨਸ਼ਨਾਂ ਖਤਮ ਹੋਣਗੀਆਂ। ਤੁਹਾਡੀ ਜ਼ਿੰਦਗੀ ਦੇ ਵਿੱਚ ਸ਼ਾਂਤੀ, ਖੁਸ਼ੀਆਂ, ਬਰਕਤਾਂ ਵਾਸ ਕਰਨਗੀਆਂ। ਤਾਂ ਫਿਰ ਸਾਧ ਸੰਗਤ ਜੀ, ਛੋਟੇ-ਛੋਟੇ ਬਦਲਾਵ ਜਾਂ ਛੋਟੇ-ਛੋਟੇ ਨਿਯਮ ਕਿਹੜੇ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੋ ਵੀ ਇਨਸਾਨ ਰੱਬ ਨੂੰ ਮੰਨਦਾ ਹੈ, ਰੱਬ ਦੀ ਤਾਕਤ ਨੂੰ, ਰੱਬ ਦੀ ਪਾਵਰ ਨੂੰ ਸਮਝਦਾ ਹੈ ਕਿ ਮੈਨੂੰ ਜੋ ਵੀ ਮਿਲਣਾ ਹੈ ਰੱਬ ਦੀ ਮਰਜ਼ੀ ਦੇ ਨਾਲ, ਰੱਬ ਦੀ ਖੁਸ਼ੀ ਦੇ ਨਾਲ ਹੀ ਮਿਲਣਾ ਹੈ, ਤਾਂ ਉਹ ਹਰ ਬੰਦਾ ਰੱਬ ਨੂੰ ਖੁਸ਼ ਕਰਨਾ ਚਾਹੁੰਦਾ ਹੈ ਅਤੇ ਰੱਬ ਨੂੰ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਕਈ ਲੋਕ ਤਾਂ ਪਾਠ ਪੂਜਾ ਕਰਦੇ ਹਨ, ਕਈ ਲੋਕ ਤਾਂ ਦਾਨ ਪੁੰਨ ਕਰਦੇ ਹਨ ਤੇ ਕਈ ਲੋਕ ਸੇਵਾ ਕਰਦੇ ਹਨ। ਭਾਵ ਕਿ ਹਰ ਇੱਕ ਬੰਦਾ ਆਪੋ ਆਪਣੀ ਕੋਸ਼ਿਸ਼ ਕਰ ਰਿਹਾ ਹੈ, ਆਪੋ ਆਪਣੇ ਯਤਨ ਕਰਦਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੋਂ ਖੁਸ਼ ਹੋ ਜਾਣ ਅਤੇ ਸਾਡੇ ਤੇ ਆਪਣੀ ਕਿਰਪਾ ਕਰ ਦੇਣ। ਕਿਉਂਕਿ ਸੰਗਤ ਜੀ, ਪਤਾ ਹੈ ਕਿ ਰੱਬ ਦੀ ਖੁਸ਼ੀ ਦੇ ਨਾਲ ਹੀ ਮੇਰੇ ਤੇ ਇਹ ਮਿਹਰ ਕਿਰਪਾ ਹੋਵੇਗੀ। ਜੋ ਮੈਂ ਰੱਬ ਤੋਂ ਮੰਗ ਰਿਹਾ ਹਾਂ ਮੈਨੂੰ ਤਾਂ ਹੀ ਮਿਲੇਗਾ ਜੇ ਪਰਮਾਤਮਾ ਮੇਰੇ ਤੋਂ ਖੁਸ਼ ਹੋ ਜਾਣਗੇ। ਪਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਕਈ ਵਾਰ ਅਸੀਂ ਇੰਨੇ ਨੇਕ ਕੰਮ ਕਰਕੇ ਨਾਲ ਨਾਲ ਕੁਝ ਗਲਤੀਆਂ ਵੀ ਕਰ ਬੈਠਦੇ ਹਾਂ ਅਤੇ ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੇ ਉੱਤੇ ਹੋ ਰਹੀ ਕਿਰਪਾ ਅਸੀਂ ਸੰਭਾਲ ਨਹੀਂ ਪਾਉਂਦੇ। ਭਾਵ ਕਿ ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਸਿਮਰਨ ਵੀ ਕਰਦੇ ਹਾਂ, ਜਾਂ ਫਿਰ ਦਾਨ ਪੁੰਨ ਵੀ ਕਰਦੇ ਹਾਂ, ਨੇਕ ਕਰਮ ਕਰਦੇ ਹਾਂ, ਦੂਜਿਆਂ ਦੀ ਮਦਦ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਹਰ ਇੱਕ ਨੇਕ ਕੰਮ ਦਾ ਫਲ ਸਾਨੂੰ ਜ਼ਰੂਰ ਦਿੰਦੇ ਹਨ ਤੇ ਸਾਡੇ 'ਤੇ ਕਿਰਪਾ ਵੀ ਕਰਦੇ ਹਨ। ਪਰ ਸੰਗਤ ਜੀ, ਅਸੀਂ ਹੀ ਆਪਣੀਆਂ ਗਲਤੀਆਂ ਦੇ ਕਰਕੇ, ਅਣਗਹਿਲੀਆਂ ਦੇ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨੂੰ ਸੰਭਾਲ ਨਹੀਂ ਪਾਉਂਦੇ। ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਵੀ ਨਿਯਮ ਤੁਹਾਡੇ ਨਾਲ ਸਾਂਝੇ ਕਰਨੇ ਹਨ, ਇਹ ਨਿਯਮ ਅਸੀਂ ਆਪਣੀ ਨੇਕ ਕਮਾਈ ਦੇ ਵਿੱਚ ਵਧਾ ਲਵਾਂਗੇ ਅਤੇ ਨਾਲ ਦੇ ਨਾਲ ਜੋ ਗਲਤੀਆਂ ਕਰਕੇ ਅਸੀਂ ਵਾਹਿਗੁਰੂ ਜੀ ਦੀ ਕਿਰਪਾ ਨੂੰ ਗਵਾ ਰਹੇ ਹਾਂ, ਉਹ ਕਿਰਪਾ ਵੀ ਸੰਭਾਲ ਲਵਾਂਗੇ। ਸੰਗਤ ਜੀ, ਭਾਵ ਕਿ ਉਹ ਗਲਤੀਆਂ ਕਰਨੀਆਂ ਅਸੀਂ ਛੱਡ ਦਿਆਂਗੇ। ਤਾਂ ਸਭ ਤੋਂ ਪਹਿਲੀ ਗੱਲ ਇਹ ਕਿ ਮਹਾਂਪੁਰਖ ਜੀ ਕਹਿੰਦੇ ਹਨ, ਜੋ ਵੀ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਹਨ, ਰੱਬ ਦਾ, ਪਰਮਾਤਮਾ ਦਾ, ਜਾਂ ਫਿਰ ਦਾਨ ਪੁੰਨ ਕਰਦੇ ਹਨ, ਜਾਂ ਫਿਰ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਸਿਮਰਨ ਕਰਦੇ ਹਨ, ਬੜੇ ਵੱਡੇ ਕਰਮਾਂ ਵਾਲੇ ਹਨ, ਕਿਉਂਕਿ ਇਹ ਵਾਹਿਗੁਰੂ ਜੀ ਦੀ ਕਿਰਪਾ ਦੀ ਹੀ ਨਿਸ਼ਾਨੀ ਹੈ ਕਿ ਤੁਸੀਂ ਇੰਨੇ ਨੇਕ ਕੰਮ ਕਰ ਰਹੇ ਹੋ। ਵਾਹਿਗੁਰੂ ਜੀ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਉਹਨਾਂ ਦਾ ਨਾਮ ਵੀ ਨਹੀਂ ਲੈ ਸਕਦਾ, ਨੇਕ ਕੰਮ ਵੀ ਨਹੀਂ ਕਰ ਸਕਦਾ। ਤੇ ਵਾਹਿਗੁਰੂ ਜੀ ਦੀ ਪਹਿਲੀ ਕਿਰਪਾ ਤਾਂ ਇਹ ਹੋ ਗਈ ਕਿ ਤੁਸੀਂ ਇਹ ਸਾਰੇ ਹੀ ਨੇਕ ਕੰਮ ਕਰ ਰਹੇ ਹੋ। ਪਰ ਸੰਗਤ ਜੀ, ਨਾਲ ਦੇ ਨਾਲ ਜਿਹੜੀਆਂ ਗਲਤੀਆਂ ਹਨ, ਜਿਵੇਂ ਕਿ ਪੂਰੇ ਦਿਨ ਦੇ ਵਿੱਚ ਝੂਠ ਬੋਲਣਾ, ਆਪਣੀ ਕਿਰਤ ਦੇ ਵਿੱਚ ਬੇਈਮਾਨੀ ਕਰਨੀ, ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਜੋ ਵੀ ਮਾੜੇ ਕਰਮ ਹਨ, ਜੋ ਵੀ ਮਾੜੇ ਕੰਮ ਹਨ, ਜਿਨ੍ਹਾਂ ਤੋਂ ਆਪਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਰਜਿਆ ਹੈ, ਜੇਕਰ ਆਪਾਂ ਨਾਲ ਉਹ ਕੰਮ ਵੀ ਕਰਦੇ ਰਹਾਂਗੇ ਜਾਂ ਕਰ ਰਹੇ ਹਾਂ, ਤਾਂ ਫਿਰ ਸਾਨੂੰ ਸਾਡੀ ਕੀਤੀ ਹੋਈ ਭਜਨ ਬੰਦਗੀ ਦਾ, ਕੀਤੀ ਹੋਈ ਨੇਕ ਕਮਾਈ ਦਾ ਫਲ ਨਹੀਂ ਮਿਲਣਾ, ਕਿਉਂਕਿ ਸਾਧ ਸੰਗਤ ਜੀ, ਅਸੀਂ ਨਾਲ ਨਾਲ ਗਵਾ ਵੀ ਰਹੇ ਹਾਂ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਹੜੇ ਲੋਕ ਇਸ ਤਰ੍ਹਾਂ ਭਜਨ ਬੰਦਗੀ ਕਰਕੇ ਬਾਕੀ ਦੇ ਪੂਰੇ ਦਿਨ ਦੇ ਵਿੱਚ ਝੂਠ ਬੋਲਦੇ ਹਨ, ਨਿੰਦਿਆ ਚੁਗਲੀ ਕਰਦੇ ਹਨ, ਮਾੜੇ ਕਰਮ ਕਰਦੇ ਹਨ, ਉਹਨਾਂ ਦਾ ਜਪਿਆ ਹੋਇਆ ਇੰਜ ਦਾ ਨਾਮ ਜਿਵੇਂ ਆਪਾਂ ਇੱਕ ਟੁੱਟੇ ਹੋਏ ਘੜੇ ਨੂੰ ਭਰਨ ਦਾ ਯਤਨ ਕਰ ਰਹੇ ਹਾਂ। ਜਿਵੇਂ ਮੰਨ ਲਓ ਕਿ ਘੜੇ ਵਿੱਚ ਕੋਈ 5-7 ਛੇਕ ਹੋਣ ਤੇ ਅਸੀਂ ਉਹਨੂੰ ਸਵੇਰੇ ਸਵੇਰ ਭਰਦੇ ਹਾਂ, ਕਦੇ ਸ਼ਾਮ ਨੂੰ ਭਰਦੇ ਹਾਂ, ਪਰ ਸੰਗਤ ਜੀ, ਉਹਦੇ ਵਿੱਚ ਪਾਣੀ ਤਾਂ ਨਹੀਂ ਟਿਕ ਸਕਦਾ। ਸਵੇਰ ਦਾ ਭਰਿਆ ਸ਼ਾਮ ਤੱਕ ਖਾਲੀ ਹੋ ਹੀ ਜਾਵੇਗਾ, ਸ਼ਾਮ ਦਾ ਭਰਿਆ ਸਵੇਰ ਤੱਕ ਖਾਲੀ ਹੋ ਹੀ ਜਾਵੇਗਾ। ਜੇ ਉਹ ਘੜੇ ਨੂੰ ਭਰਨਾ ਹੈ ਤਾਂ ਪਹਿਲਾਂ ਪਹਿਲਾਂ ਉਹਦੇ ਛੇਕ ਬੰਦ ਕਰਨੇ ਪੈਣਗੇ। ਉਸੇ ਹੀ ਤਰ੍ਹਾਂ ਜੇਕਰ ਆਪਣੀ ਕੀਤੀ ਹੋਈ ਭਜਨ ਬੰਦਗੀ ਦਾ, ਨੇਕ ਕਮਾਈ ਦਾ, ਸੇਵਾ ਸਿਮਰਨ ਦਾ ਫਲ ਚਾਹੀਦਾ ਹੈ, ਤਾਂ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅਨੁਸਾਰ ਸਾਨੂੰ ਚੱਲਣਾ ਪਏਗਾ।
ਜਿਵੇਂ ਸੰਗਤ ਜੀ, ਡਾਕਟਰ ਦੀ ਦਵਾਈ ਸਾਡੇ ਤੇ ਅਸਰ ਤਾਂ ਹੀ ਕਰਦੀ ਹੈ ਜਦੋਂ ਅਸੀਂ ਡਾਕਟਰ ਦੇ ਦੱਸੇ ਹੋਏ ਪਰਹੇਜ਼ ਨਾਲ ਨਾਲ ਕਰਦੇ ਹਾਂ। ਬਸ ਉਸੇ ਹੀ ਤਰ੍ਹਾਂ ਗੁਰੂ ਸਾਹਿਬ ਜੀ ਦਾ ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ ਨਾਲ ਨਾਲ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਕਿ ਸਾਰੇ ਦਿਨ ਦੇ ਵਿੱਚ ਅਸੀਂ ਕਿਸ ਤਰ੍ਹਾਂ ਵਿਚਰਨਾ ਹੈ। ਝੂਠ, ਠੱਗੀ, ਠੋਰੀ, ਨਿੰਦਿਆ, ਚੁਗਲੀ ਤੋਂ ਦੂਰ ਰਹਿਣਾ ਹੈ। ਸੰਗਤ ਜੀ, ਕਈ ਵਾਰ ਸਾਨੂੰ ਖੁਦ ਹੀ ਨਹੀਂ ਪਤਾ ਲੱਗਦਾ ਕਿ ਅਸੀਂ ਸਵੇਰ ਦੇ ਕਿੰਨੇ ਮਾੜੇ ਕਰਮ ਕਰ ਲਏ ਹਨ। ਅਸੀਂ ਆਪਣੇ ਚੰਗੇ ਕੰਮਾਂ ਦੀ ਗਿਣਤੀ ਤਾਂ ਰੱਖਦੇ ਹਾਂ, ਪਰ ਮਾੜੇ ਕੰਮਾਂ ਦਾ ਧਿਆਨ ਨਹੀਂ ਰੱਖਦੇ। ਅਸੀਂ ਦਿਨ ਵਿੱਚ ਮਾੜੇ ਕੰਮ ਕਿੰਨੇ ਕੀਤੇ ਹਨ। ਇਸ ਕਰਕੇ ਮਹਾਂਪੁਰਖ ਜੀ ਯੁਕਤੀ ਦੱਸਦੇ ਹਨ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚੰਗੇ ਅਤੇ ਮਾੜੇ ਕੰਮਾਂ ਦੀ ਗਿਣਤੀ ਕਰਿਆ ਕਰੋ। ਜਿਵੇਂ ਤੱਕੜੀ ਦੇ ਨਾਲ ਸੌਦੇ ਤੋਂ ਤੋਲਦੇ ਹਾਂ, ਉਸੇ ਤਰ੍ਹਾਂ ਤੱਕੜੀ ਦੇ ਇੱਕ ਪਲੜੇ ਦੇ ਵਿੱਚ ਇੱਕ ਨੇਕ ਕੰਮ ਅਤੇ ਦੂਜੇ ਦੇ ਵਿੱਚ ਮਾੜੇ ਕੰਮ ਪਾਇਆ ਕਰੋ। ਦੇਖਿਆ ਕਰੋ ਕਿ ਕਿਹੜਾ ਪਲੜਾ ਭਾਰੀ ਹੈ। ਭਾਵ ਕਿ ਕੋਈ ਕਾਪੀ ਲੈ ਲਓ, ਉਹਦੇ ਨਾਲ ਹਰ ਰੋਜ਼ ਪੈਨ ਦੇ ਨਾਲ ਲਿਸਟ ਬਣਾ ਲਓ। ਇੱਕ ਪਾਸੇ ਕਿ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੀ ਵਾਰ ਵਾਹਿਗੁਰੂ ਜੀ ਕਿਹਾ ਤੇ ਕਿੰਨੀ ਵਾਰ ਰੱਬ ਦਾ ਨਾਮ ਲਿਆ, ਜਾਂ ਪੂਰੇ ਦਿਨ ਦੇ ਵਿੱਚ ਮੈਂ ਕਿੰਨੇ ਨੇਕ ਕੰਮ ਕੀਤੇ ਤੇ ਕਿੰਨੇ ਮਾੜੇ ਕੰਮ ਕੀਤੇ, ਜਿਹਦੇ ਕਰਕੇ ਮੇਰੇ ਚਿਹਰੇ ਤੇ ਖੁਸ਼ੀ ਆਈ ਤੇ ਕਿੰਨਾਂ ਦੀ ਮੈਂ ਮਦਦ ਕੀਤੀ। ਮਦਦ ਕਈ ਤਰੀਕਿਆਂ ਦੇ ਨਾਲ ਸੰਗਤ ਜੀ ਹੁੰਦੀ ਹੈ। ਪੈਸੇ ਤੋਂ ਇਲਾਵਾ ਵੀ ਬੜੇ ਤਰੀਕੇ ਹਨ ਕਿਸੇ ਦੀ ਮਦਦ ਕਰਨ ਦਾ, ਕਿਸੇ ਦਾ ਭਲਾ ਕਰਨ ਦਾ। ਤਾਂ ਦੇਖਣਾ ਕਿ ਪੂਰੇ ਦਿਨ ਦੇ ਵਿੱਚ ਕੋਈ ਵੀ ਲੋੜਵੰਦ ਮੇਰੇ ਕੋਲ ਆਇਆ, ਇਹ ਤਾਂ ਮੈਂ ਉਹਨੂੰ ਅੱਗੋਂ ਕਿਸ ਤਰ੍ਹਾਂ ਡੀਲ ਕੀਤਾ। ਲੋੜਵੰਦ ਜ਼ਰੂਰੀ ਨਹੀਂ ਪੈਸਾ ਮੰਗਣ ਹੀ ਆਇਆ ਹੋਵੇਗਾ। ਕਈ ਵਾਰ ਕੋਈ ਸਾਡੇ ਤੋਂ ਸਲਾਹ ਵੀ ਮੰਗ ਸਕਦਾ ਹੈ, ਉਹਨੂੰ ਚੰਗੀ ਸਲਾਹ ਦੇਣੀ, ਕਿਸੇ ਦੁਖੀ ਨੂੰ ਹਸਾ ਦੇਣਾ, ਭਾਵ ਕਿ ਸਾਰੇ ਨੇਕ ਕੰਮਾਂ ਵਿੱਚ ਚੱਲਦੇ ਹਨ। ਤੇ ਇੱਧਰ ਦੂਸਰੇ ਪਾਸੇ ਦੇਖਣਾ ਕਿ ਮੈਂ ਸਵੇਰ ਦਾ ਕਿੰਨੀ ਵਾਰ ਝੂਠ ਬੋਲਿਆ, ਕਿੰਨੀ ਵਾਰ ਮੈਂ ਕਿਸੇ ਦੀ ਨਿੰਦਿਆ ਚੁਗਲੀ ਕੀਤੀ, ਕਿੰਨੀ ਵਾਰ ਨਿੰਦਿਆ ਸੁਣੀ, ਕਿੰਨੀ ਵਾਰ ਮੈਂ ਆਪਣੀ ਇਹ ਜ਼ੁਬਾਨ ਰਾਹੀਂ ਕਿਸੇ ਦਾ ਦਿਲ ਦੁਖਾਇਆ। ਮਹਾਂਪੁਰਖ ਜੀ ਕਹਿੰਦੇ ਹਨ ਕਿ ਇਹ 10 ਪਾਪ ਜੋ ਬੰਦਾ ਹਰ ਰੋਜ਼ ਕਰਦਾ ਹੈ, ਉਹਨੂੰ ਪਤਾ ਵੀ ਨਹੀਂ ਲੱਗਦਾ। ਕਹਿੰਦੇ ਹਨ ਕਿ 3 ਪਾਪ ਆਪਾਂ ਕਰਦੇ ਹਾਂ ਆਪਣੇ ਸਰੀਰ ਦੇ ਰਾਹੀਂ, 3 ਪਾਪ ਅੱਖਾਂ ਦੇ ਰਾਹੀਂ, 4 ਪਾਪ ਜ਼ੁਬਾਨ ਦੇ ਰਾਹੀਂ। ਇਹ 10 ਪਾਪ ਕਰਦੇ ਹੋਏ ਜੇਕਰ ਅਸੀਂ ਨਾਮ ਜਪ ਰਹੇ ਹਾਂ ਤਾਂ ਫਿਰ ਸਾਡਾ ਜਪਿਆ ਹੋਇਆ ਸਾਡਾ ਕਿਸੇ ਕੰਮ ਨਹੀਂ ਆਏਗਾ। ਇਸ ਲਈ ਪਹਿਲਾਂ ਇਹਨਾਂ ਤੇ ਸੰਗਤ ਜੀ ਕਾਬੂ ਪਾਉਣਾ ਹੈ। ਇਸ ਕਰਕੇ ਮਹਾਰਾਜ ਜੀ ਨੇ ਕਿਹਾ, ਘੱਟ ਬੋਲੋ ਅਤੇ ਜਿੰਨਾ ਬੋਲੋ ਸੋਚ ਸਮਝ ਕੇ ਬੋਲੋ। ਸਾਡੇ ਬੋਲੇ ਦੇ ਨਾਲ ਅਗਲੇ ਦੇ ਮਨ ਨੂੰ ਠੰਡ ਪੈਣੀ ਚਾਹੀਦੀ ਹੈ, ਅਗਲੇ ਦਾ ਮਨ ਖੁਸ਼ ਹੋਣਾ ਚਾਹੀਦਾ ਹੈ।
ਸਾਡੇ ਬੋਲਾਂ ਦੇ ਨਾਲ ਕਿਸੇ ਦਾ ਦਿਲ ਦੁਖਣਾ ਨਹੀਂ ਚਾਹੀਦਾ। ਸੋ ਇਸ ਤਰ੍ਹਾਂ ਨਾਲ ਆਪਣੇ ਪੂਰੇ ਦਿਨ ਦੇ ਕੰਮਾਂ ਕਾਰਾਂ ਤੇ ਵੱਲ ਧਿਆਨ ਦੇਣਾ ਕਿ ਅੱਜ ਮੈਂ ਕਿਹਨੂੰ ਕਿਹਨੂੰ ਮਿਲਿਆ, ਕਿਹੜਾ ਕਿਹੜਾ ਕੰਮ ਕੀਤਾ, ਕਿਹੜੇ ਤਰੀਕੇ ਦੇ ਨਾਲ ਕੀਤਾ। ਤੇ ਇਹ ਲਗਾਤਾਰ ਇੱਕ ਜਦੋਂ ਆਪਾਂ ਇਸ ਤਰ੍ਹਾਂ ਲਿਸਟ ਤਿਆਰ ਕਰਾਂਗੇ ਤਾਂ ਇੱਕ ਮਹੀਨੇ ਦੇ ਵਿੱਚ ਸਾਨੂੰ ਸਾਡੀ ਅਸਲੀਅਤ ਸਾਹਮਣੇ ਆ ਜਾਵੇਗੀ ਕਿ ਮੈਂ ਆਪਣੇ ਜੀਵਨ ਦੇ ਵਿੱਚ ਕੀ ਕਰ ਰਿਹਾ ਹਾਂ, ਕਿੰਨੇ ਨੇਕ ਕੰਮ ਕਰਦਾ ਹਾਂ ਤੇ ਕਿੰਨੇ ਮਾੜੇ ਕੰਮ ਕਰਦਾ। ਵਾਹਿਗੁਰੂ ਜੀ ਦੀ ਕਿਰਪਾ ਸਾਡੇ ਨਾਲ ਸਾਡੇ ਮਾੜੇ ਕੰਮਾਂ ਦੇ ਵਿੱਚ ਕਮੀ ਆਵੇਗੀ ਤੇ ਸਾਡੇ ਨੇਕ ਕੰਮ ਵਧਣਗੇ, ਕਿਉਂਕਿ ਜਿਹੜਾ ਬੰਦਾ ਰੱਬ ਨੂੰ ਮੰਨਦਾ ਹੈ, ਰੱਬ ਦੀ ਪਾਵਰ ਨੂੰ ਸਮਝਦਾ ਹੈ, ਉਹਨੂੰ ਪਤਾ ਹੈ ਕਿ ਮੇਰੀ ਕਦਰ ਨੇਕ ਕਮਾਈ ਦੇ ਨਾਲ ਹੀ ਪੈਣੀ ਹੈ, ਮੇਰੇ ਉੱਤੇ ਗੁਰੂ ਦੀ ਖੁਸ਼ੀ ਨੇਕ ਕੰਮ ਕਰਕੇ ਹੀ ਹੋਣੀ ਹੈ, ਤਾਂ ਫਿਰ ਉਹ ਬੰਦਾ ਆਪਣੀ ਨੇਕ ਕਮਾਈ ਨੂੰ ਵਧਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਇਸ ਕਰਕੇ ਇੱਕ ਨਿਯਮ ਬਣਾ ਲਓ ਕਿ ਦੂਸਰਾ ਮਹਾਂਪੁਰਖ ਜੀ ਡਿਊਟੀ ਦੱਸਦੇ ਹਨ ਕਿ ਜਿਵੇਂ ਆਪਾਂ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਹਾਂ, ਨਾਲ ਨਾਲ ਬਾਕੀ ਦਿਨ ਦੇ ਵਿੱਚ ਆਪਣੇ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੋ, ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ। ਕਿਉਂਕਿ ਸੰਗਤ ਜੀ, ਜਦੋਂ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਤਾਂ ਇਹ ਮਨ ਮਾੜੇ ਕੰਮ ਨਹੀਂ ਕਰੇਗਾ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਹਨ ਕਿ ਮਾਲਕ ਦੀ ਦਿੱਤੀ ਹੋਈ ਹਰ ਚੀਜ਼ ਦੇ ਲਈ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਡੇ ਮਨ ਅੰਦਰ ਸਬਰ ਸੰਤੋਖ ਆਉਂਦਾ ਹੈ, ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣਦਾ ਹੈ। ਜਿੰਨੀ ਦੇਰ ਇਹ ਮਨ ਨੂੰ ਸ਼ੁਕਰਾਨੇ ਦੀ ਆਦਤ ਨਹੀਂ ਪਈ, ਮਨ ਦਾ ਲਾਲਚ ਲੋਭ ਖਤਮ ਨਹੀਂ ਹੁੰਦਾ, ਇਹਦੀ ਭੁੱਖ ਖਤਮ ਨਹੀਂ ਹੁੰਦੀ। ਪਰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਮਨ ਨੂੰ ਸਬਰ ਸੰਤੋਖ ਆਉਂਦਾ ਹੈ, ਵਾਹਿਗੁਰੂ ਜੀ ਦੀ ਕਿਰਪਾ ਦੀ ਗੋਦ ਦਾ ਨਿੱਘ ਮਾਣਦੇ ਹਾਂ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਕੁਝ ਲੋਕ ਦਾਨ ਪੁੰਨ ਤਾਂ ਬਹੁਤ ਕਰਦੇ ਹਨ, ਪਰ ਦਾਨ ਪੁੰਨ ਕਰਨ ਵੇਲੇ ਵੀ ਗਲਤੀ ਕਰ ਲੈਂਦੇ ਹਨ। ਦਾਨ ਪੁੰਨ ਕਰਨਾ ਬਿਨਾਂ ਵਿਖਾਵੇ ਤੋਂ ਰੂਪ। ਇੱਥੇ ਮਹਾਂਪੁਰਖ ਜੀ ਬੜੀ ਸੋਹਣੀ ਗੱਲ ਸਮਝਾਉਂਦੇ ਹਨ। ਜੇ ਕਿਤੇ ਸਾਨੂੰ ਇਹ ਗੱਲ ਸਮਝ ਵਿੱਚ ਆ ਜਾਵੇ, ਆਪਾਂ ਕਈ ਵਾਰ ਮਹਾਂਪੁਰਖਾਂ ਦੇ ਮੂੰਹੋਂ ਇਹ ਗੱਲ ਸੁਣਦੇ ਹਾਂ ਕਿ ਭਜਨ ਬੰਦਗੀ ਗੁਪਤ ਤਰੀਕੇ ਦੇ ਨਾਲ ਕਰੋ ਜਾਂ ਦਾਨ ਪੁੰਨ ਗੁਪਤ ਤਰੀਕੇ ਦੇ ਨਾਲ ਕਰੋ। ਤਾਂ ਗੁਪਤ ਕਰਨ ਦੇ ਲਈ ਕਿਉਂ ਕਿਹਾ? ਕਿਉਂਕਿ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਹੜੀ ਚੀਜ਼ ਵਰਤ ਰਹਿੰਦੀ ਹੈ, ਜਿਹੜੀ ਚੀਜ਼ ਗੁਪਤ ਰਹਿੰਦੀ ਹੈ, ਉਹ ਹਮੇਸ਼ਾ ਵੱਧਦੀ ਜਾਂਦੀ ਹੈ, ਪਰ ਜਿਹੜੀ ਚੀਜ਼ ਸਾਹਮਣੇ ਆ ਜਾਂਦੀ ਹੈ, ਜਿਹਦਾ ਅਸੀਂ ਵਿਖਾਵਾ ਕਰਨਾ ਚਾਹੁੰਦੇ ਹਾਂ, ਸ਼ੁਰੂ ਕਰ ਦਿੰਦੇ ਹਾਂ, ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਤੁਸੀਂ ਉਦਾਹਰਨ ਦੇ ਤੌਰ 'ਤੇ ਪੈਸਾ ਲਵੋ, ਜਿੰਨੀ ਦੇਰ ਤੱਕ ਤੁਹਾਡੇ ਪੈਸੇ ਦਾ ਤੁਹਾਨੂੰ ਪਤਾ ਹੈ, ਤੁਹਾਡਾ ਉਹ ਪੈਸਾ ਬਚਿਆ ਰਹੇਗਾ, ਪਰ ਜਦੋਂ ਇਹੀ ਤੁਸੀਂ ਲੋਕਾਂ ਸਾਹਮਣੇ ਉਹ ਪੈਸੇ ਦਾ ਵਿਖਾਵਾ ਕਰਨਾ ਸ਼ੁਰੂ ਕਰ ਦਿਓ, ਕਰ ਦਿਓਗੇ, ਤਾਂ ਸ਼ੇਖੀਆਂ ਮਾਰਨੀਆਂ ਸ਼ੁਰੂ ਕਰ ਦਿਓਗੇ, ਤਾਂ ਤੁਹਾਡੇ ਉਹ ਪੈਸੇ ਦੇ ਵਿੱਚ ਕਮੀ ਆਵੇਗੀ ਹੀ ਆਵੇਗੀ। ਤੁਹਾਡੇ ਤੋਂ ਉਧਾਰ ਲੈਣ ਦੇ ਲਈ ਆਉਣਗੇ ਤੇ ਪੈਸੇ ਕਰਕੇ ਕਈ ਦੁਸ਼ਮਣ ਬਣ ਜਾਣਗੇ, ਮਤਲਬ ਉਹ ਪੈਸਾ ਹੀ ਤੁਹਾਡੇ ਦੁੱਖ ਦਾ ਕਾਰਨ ਬਣ ਜਾਵੇਗਾ। ਦੂਸਰਾ ਸਭ ਤੋਂ ਪਹਿਲਾਂ ਵੱਡੀ ਉਦਾਹਰਣ ਬਾਬਾ ਜੀ ਕਹਿੰਦੇ ਹਨ, ਦੇਖੋ ਹਰ ਇਨਸਾਨ ਆਪਣੇ ਔਗਣਾਂ ਨੂੰ ਲੁਕੋ ਕੇ ਰੱਖਦਾ ਹੈ। ਕੋਈ ਬੰਦਾ ਨਹੀਂ ਕਹਿੰਦਾ ਕਿ ਮੇਰੇ ਵਿੱਚ ਆਹ ਕਮੀ ਹੈ। ਜਿਹੜੀ ਵੀ ਕਮੀ ਹੋਵੇ, ਜਿਹੜੀ ਵੀ ਮਾੜੀ ਆਦਤ ਹੈ, ਲੁਕੋ ਕੇ ਰੱਖਦਾ ਹੈ। ਇਸ ਕਰਕੇ ਸਾਡੇ ਔਗਣ, ਸਾਡੀਆਂ ਕਮੀਆਂ ਦਿਨੋਂ ਦਿਨ ਵੱਧਦੀਆਂ ਹਨ ਅਤੇ ਜਿਹੜੇ ਗੁਣ ਸਾਡੇ, ਅਸੀਂ ਚੰਗੇ ਕੰਮ ਕਰਦੇ ਹਾਂ, ਉਹਨਾਂ ਦਾ ਅਸੀਂ ਵਿਖਾਵਾ ਕਰਦੇ ਹਾਂ, ਥਾਂ ਥਾਂ ਦੱਸਦੇ ਹਾਂ। ਇਸ ਕਰਕੇ ਸਾਡੇ ਗੁਣਾਂ ਦੇ ਵਿੱਚ ਕਮੀ ਆਉਂਦੀ ਹੈ ਅਤੇ ਔਗਣ ਅਸੀਂ ਵਧਾ ਲੈਂਦੇ ਹਾਂ। ਸੋ ਇਸ ਕਰਕੇ ਕਿਹਾ ਜਾਂਦਾ ਹੈ, ਹਰੇਕ ਨੇਕ ਕੰਮ ਨੂੰ ਗੁਪਤ ਤਰੀਕੇ ਦੇ ਨਾਲ ਕਰੋ ਤਾਂ ਜੋ ਤੁਹਾਡੀ ਉਹ ਨੇਕ ਕਮਾਈ ਵੱਧਦੀ ਜਾਵੇ। ਤਾਂ ਮਹਾਂਪੁਰਖ ਜੀ ਦਾਨ ਪੁੰਨ ਕਰਨ ਦੇ ਤਰੀਕੇ ਵੀ ਦੱਸਦੇ ਹਨ। ਇੱਕ ਤਾਂ ਦਾਨ ਪੁੰਨ ਦੇ ਵਿੱਚ ਕਦੇ ਵੀ ਭੇਦਭਾਵ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਮਨ ਦੇ ਵਿੱਚ ਭੇਦਭਾਵ ਰੱਖ ਕੇ ਦਾਨ ਪੁੰਨ ਕਰਦੇ ਹੋ ਤਾਂ ਤੁਸੀਂ ਭਾਵੇਂ ਸੋਨਾ ਦਾਨ ਕਰਦੇ ਹੋ, ਜੋ ਮਰਜ਼ੀ ਦਾਨ ਕਰਦੇ ਹੋ, ਤੁਹਾਨੂੰ ਫਲ ਨਹੀਂ ਮਿਲਣਾ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਕਿਸੇ ਦੀ ਮਦਦ ਕਰਨ ਤੁਰ ਪਏ ਹਾਂ, ਉੱਥੇ ਭੇਦਭਾਵ ਦਾ ਕੋਈ ਕੰਮ ਨਹੀਂ। ਜੇ ਮਨ ਦੇ ਵਿੱਚ ਇਹੀ ਫਰਕ ਰਹਿ ਗਿਆ ਤਾਂ ਫਿਰ ਅਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ। ਕਿਸੇ ਦੀ ਮਦਦ ਕਰਨੀ ਇਹ ਸਾਡੇ ਮਨ ਦੀ ਭਾਵਨਾ ਹੈ। ਜਿਸ ਬੰਦੇ ਮਨ ਅੰਦਰ ਤਰਸ ਹੋਵੇਗਾ, ਜਿਹੜਾ ਬੰਦਾ ਦੂਜਿਆਂ ਦਾ ਭਲਾ ਕਰੇਗਾ, ਦੂਜੇ ਦਾ ਦੁੱਖ ਵੇਖ ਕੇ ਦੁਖੀ ਹੋਵੇਗਾ, ਉਹੀ ਕਿਸੇ ਦੀ ਮਦਦ ਕਰੇਗਾ। ਫਿਰ ਉਸ ਬੰਦੇ ਦੇ ਮਨ ਦੇ ਵਿੱਚ ਕਦੇ ਵੀ ਭੇਦਭਾਵ ਨਹੀਂ ਆ ਸਕਦਾ, ਉਹਦੇ ਲਈ ਸਭ ਬਰਾਬਰ ਹੈ। ਸਭ ਤੋਂ ਵੱਡੀ ਉਦਾਹਰਣ ਭਾਈ ਕਨ੍ਹਈਆ ਜੀ ਦੀ। ਭਾਈ ਕਨ੍ਹਈਆ ਜੀ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸਨ ਕਿ ਉਹਨਾਂ ਨੂੰ ਸਭ ਦੇ ਵਿੱਚ ਹੀ ਮੇਰੇ ਕਲਗੀਧਰ ਪਾਤਸ਼ਾਹ ਜੀ ਦਿਖਾਈ ਦਿੰਦੇ ਸਨ। ਉਸੇ ਤਰ੍ਹਾਂ ਜੋ ਬੰਦਾ ਗੁਰੂ ਦੇ ਨਾਲ ਲੱਗ ਜਾਂਦਾ ਹੈ, ਗੁਰੂ ਦੇ ਦੱਸੇ ਹੋਏ ਮਾਰਗ 'ਤੇ ਚੱਲਦਾ ਹੈ, ਉਹਦੇ ਮਨ ਦੀ ਨਫ਼ਰਤ, ਉਹਦੇ ਮਨ ਦਾ ਭੇਦਭਾਵ ਖਤਮ ਹੋ ਜਾਂਦਾ ਹੈ। ਉਹਦੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਤਰਸ ਦੀ, ਦਇਆ ਦੀ ਭਾਵਨਾ ਆਉਂਦੀ ਹੈ। ਦੂਜਿਆਂ ਦੇ ਦੁੱਖ ਨੂੰ ਦੇਖ ਕੇ ਝੱਟ ਦੁਖੀ ਹੋ ਜਾਂਦਾ ਹੈ, ਦੂਜਿਆਂ ਦੇ ਦੁੱਖ ਦੂਰ ਕਰਨ ਵਿੱਚ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਬਾਰ-ਬਾਰ ਇਹੀ ਗੱਲ ਸਮਝਾਉਂਦੇ ਹਨ ਕਿ ਸਾਡੇ ਜਪੇ ਹੋਏ ਨਾਮ ਦੇ ਨਾਲ ਸਾਡੇ ਸੁਭਾਅ ਦੇ ਵਿੱਚ, ਸਾਡੇ ਕੰਮ ਕਰਨ ਦੇ ਤਰੀਕੇ ਦੇ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਗਿਆ। ਸਾਡੇ ਮਨ ਵਿੱਚ ਤਰਸ ਦੀ ਭਾਵਨਾ ਹੋਣੀ ਚਾਹੀਦੀ ਹੈ। ਸਾਡਾ ਮਨ ਝੂਠ, ਫਰੇਬ, ਠੱਗੀ, ਠੋਰੀ ਤੋਂ, ਚੁਗਲੀ, ਨਿੰਦਿਆ ਤੋਂ ਦੂਰ ਹੋਣਾ ਚਾਹੀਦਾ ਹੈ। ਤੇ ਫਿਰ ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਇਹ ਕੰਮ ਤੁਸੀਂ ਆਪਾਂ ਇੱਕ ਦਿਨ ਕਰ ਲਿਆ, 2 ਦਿਨ ਕਰ ਲਿਆ, ਲਗਾਤਾਰ ਇੱਕ ਮਹੀਨਾ ਕਰੋ। ਇੱਕ ਮਹੀਨਾ ਕੀਤਾ ਤਾਂ ਬਾਅਦ ਦੇ ਵਿੱਚ ਆਦਤ ਸਾਡੀ ਬਣ ਜਾਵੇਗੀ। ਇੱਕ ਮਹੀਨੇ ਦੇ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਨੂੰ ਸਾਡੀਆਂ ਗਲਤੀਆਂ, ਸਾਡੀਆਂ ਕਮੀਆਂ ਬਾਰੇ ਵੀ ਪਤਾ ਲੱਗ ਜਾਵੇਗਾ। ਸੋ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਹੁਣ ਜਿਵੇਂ ਕੱਲ੍ਹ ਜਾਂ ਪਰਸੋਂ ਤਾਂ ਕਈ ਲੋਕ ਮੱਸਿਆ ਵਾਲੇ ਦਿਨ ਤੋਂ ਬੜੇ ਹੀ ਉਤਸ਼ਾਹ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਇਹਨੂੰ ਸਮਝ ਲਓਗੇ, ਇਹਨਾਂ ਗੱਲਾਂ ਨੂੰ ਸਮਝ ਲਓਗੇ, ਇਸ ਤਰ੍ਹਾਂ ਤੁਸੀਂ ਵੀ ਕਰਨਾ ਸ਼ੁਰੂ ਕਰ ਦਿਓਗੇ ਤਾਂ ਤੁਹਾਡੀ ਜ਼ਿੰਦਗੀ ਜ਼ਰੂਰ ਬਦਲ ਜਾਵੇਗੀ। ਇਹ ਉਪਾਅ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਉਪਾਅ ਬਹੁਤ ਹੀ ਕੰਮ ਆਵੇਗਾ, ਸਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦੇਵੇਗਾ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਤੇ ਫਿਰ ਹੋ ਜਾਵੇਗੀ। ਇਸ ਕਰਕੇ ਆਪ ਜੀ ਨੂੰ ਇਹੀ ਸਲਾਹ ਦਿੱਤੀ ਹੈ ਕਿ ਜੇਕਰ ਤੁਹਾਨੂੰ ਇਹ ਸਲਾਹ ਚੰਗੀ ਲੱਗੀ ਤੇ ਇਸ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋ ਸਕਦਾ ਹੈ। ਅੱਜ ਤੋਂ ਹੀ ਤੁਸੀਂ ਅੰਮ੍ਰਿਤ ਵੇਲੇ ਉੱਠੋ, ਭਜਨ ਬੰਦਗੀ ਕਰੋ, ਗੁਰੂ ਘਰੇ ਜਾਓ। ਸਭ ਤੋਂ ਵਧੀਆ ਗੱਲ, ਗੁਰੂ ਘਰੇ ਜਾਓ ਤੇ ਸੇਵਾ ਕਰੋ, ਦਾਨ ਪੁੰਨ ਕਰੋ ਤੇ ਗੁਪਤ ਦਾਨ ਕਰੋ, ਨੇਕੀ ਦੀ ਕਮਾਈ ਕਮਾਓ, ਮਾੜੇ ਕੰਮਾਂ ਤੋਂ ਦੂਰ ਰਹੋ। ਤੇ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।